ਹੱਕੀ ਮੰਗਾਂ ਨੂੰ ਲੈ ਕੇ ਕਿਸਾਨ ਅਜੇ ਵੀ ਪੰਜਾਬ ਹਰਿਆਣਾ ਦੇ ਬਾਰਡਰਾਂ ਤੇ ਡਟੇ ਹੋਏ ਨੇ। ਤਾਜ਼ੀਆਂ ਤਸਵੀਰਾਂ ਖਨੌਰੀ ਬਾਰਡਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਗਰਮੀ ਦਾ ਸੀਜ਼ਨ ਸ਼ੁਰੂ ਹੋਣ ਤੇ ਕਿਸਾਨਾਂ ਨੇ ਆਪਣੇ ਤੰਬੂ ਪੱਕੇ ਕਰਨੇ ਸ਼ੁਰੂ ਕਰ ਦਿੱਤੇ ਨੇ। ਟਰਾਲੀਆਂ ਦੇ ਵਿੱਚ ਕਮਰੇ ਤਿਆਰ ਕੀਤੇ ਜਾ ਰਹੇ ਨੇ। ਪੱਖੇ, ਇਨਵੇਟਰ, ਫਰਿੱਜ, ਐਲਈਡੀ ਲਗਾ ਕੇ ਘਰ ਦੇ ਵਿੱਚ ਬਣੇ ਕਮਰਿਆਂ ਵਰਗੇ ਕਮਰੇ ਜਿਹੜੇ ਨੇ ਟਰਾਲੀਆਂ ਦੇ ਵਿੱਚ ਤਿਆਰ ਕੀਤੇ ਜਾ ਰਹੇ ਨੇ ਅਤੇ ਇਹਨਾਂ ਕਮਰਿਆਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਏਸੀ ਵੀ ਲੱਗੇ ਮਿਲਣਗੇ। ਬਜ਼ੁਰਗ ਕਿਸਾਨ ਮੰਦਰ ਸਿੰਘ ਅਤੇ ਹੋਰਨਾਂ ਨੇ ਕਿਸਾਨਾਂ ਵੱਲੋਂ ਸੰਘਰਸ਼ ਦੌਰਾਨ ਕੀਤੀ ਜਾ ਰਹੀ ਇਸ ਤਬਦੀਲੀ ਬਾਰੇ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਮੈਂ ਮੇਰਾ ਨਾਮ ਮੰਦਰ ਸਿੰਘ ਆ। ਮੈਂ ਗਿਆਰਾਂ ਤਰੀਕ ਤੋਂ ਘਰੋਂ ਤੁਰਿਆ ਵਾਂ, ਗਿਆਰਾਂ ਤੇਰਾਂ ਨੂੰ ਅਸੀਂ ਇੱਥੇ ਆ ਗਏ।
ਹੂੰ। ਵਾਪਸ ਨਹੀਂ ਗਏ?
ਨਹੀਂ, ਵਾਪਸ ਨਹੀਂ ਗਿਆ ਜੀ ਮੈਂ।
ਹੂੰ।
ਵਾਪਸ ਮੇਰੀ ਝਾਕ ਹੈ ਵੀ ਮਹਾਰਾਜ ਮਗਰ ਤੰਦਰੁਸਤੀ ਰੱਖੇ ਜਵਾਕਾਂ ਨੂੰ, ਤੇ ਵਾਪਸ ਨਹੀਂ ਜਾਣ ਦੀ ਝਾਕ ਵੀ ਜਿੰਨਾ ਚਿਰ ਮੋਰਚਾ ਨਹੀਂ ਜਿੱਤਦੇ ਉਹਨਾਂ ਚਿਰ ਨਹੀਂ ਜਾਂਦਾ।
ਹੂੰ।
ਹਾਂ, ਘਰੇ ਗੱਲਬਾਤ ਹੋ ਜਾਂਦੀ ਹੈ, ਤੇ ਬੁੱਢੀ ਨੂੰ ਵੀ ਲਿਆਉਂ ਇੱਥੇ, ਦਾਣੇ ਦੂਣੇ ਵੱਢ ਲੈਣ ਦੇ, ਬੁੜੀ ਲਿਆਉਂਗਾ।
ਗੱਲਬਾਤ ਹੋ ਜਾਂਦੀ ਹੈ ਘਰੇ? ਹੂੰ। ਹੂੰ।
ਮੇਰਾ ਪੋਤੇ ਨੂੰ ਛੁੱਟੀਆਂ ਹੋਊਗੀਆਂ, ਉਹ ਵੀ ਕਹਿੰਦਾ ਆਉਣ ਨੂੰ, ਉਹਨਾਂ ਨੂੰ ਵੀ ਲਿਆਵਾਂਗੇ। ਘਰੇ ਕੀ ਕਰਨਾ?
ਅੱਛਾ, ਹੁਣ ਉਰੇ ਰਹਿੰਦੇ ਕਿਵੇਂ ਹੋ? ਰਹਿਣਾ ਸਹਿਣਾ ਉਰੇ ਕਿਵੇਂ ਆ? ਕਿਉਂਕਿ ਅ, ਜਦੋਂ ਦਿੱਲੀ ਬਾਰਡਰ ਚੱਲਦਾ ਸੀ, ਧਰਨੇ ਚੱਲਦੇ ਸੀ, ਉਦੋਂ ਤਾਂ ਬਹੁਤ ਕਿਸਾਨਾਂ ਦਾ ਆਉਣਾ ਜਾਣਾ ਸੀ, ਪਰ ਹੁਣ ਅ, ਲੱਗ ਰਿਹਾ ਥੋੜਾ ਘੱਟ ਨਹੀਂ ਬਸ।
ਨਹੀਂ ਨਹੀਂ, ਕਿ ਉਹ ਘੱਟ ਨਹੀਂ ਗਾ ਆਉਣਾ ਜਾਣਾ, ਆਉਣਾ ਜਾਣਾ ਤਾਂ ਉਦੋਂ ਵੱਧ ਹੈ, ਉਦੋਂ ਵੱਧ ਲੰਗਰ ਪਾਣੀ ਹੈ ਜਣੇ ਉਹ ਕੋਈ ਘੱਟ ਨਹੀਂ। ਇਹ ਤਾਂ ਐਵੇਂ ਕਰੀ ਜਾਂਦੇ ਵੀ ਘੱਟ ਹੈ, ਘੱਟ ਘੁੱਟ ਕੋਈ ਨਹੀਂ। ਇਹ ਤਾਂ ਜਣੇ ਆਹ ਇਸ ਵੇਲੇ ਹੁਣ ਸਟੇਜ ਬੰਦ ਹੋ ਗਈ, ਸਟੇਜ ਬੰਦ ਹੋਣੀ ਕਰਕੇ ਜਿਵੇਂ ਅਸੀਂ ਅੰਦਰ ਵੜ ਗਏ, ਅੰਦਰ ਵੜ ਕੇ ਬਹਿ ਜਾ ਬਹਿ ਗਏ, ਐਂ ਕਣੀਆਂ ਆ ਗਈਆਂ। ਊਂ ਤਾਂ ਸੜਕ ਤੇ ਥਾਂ ਨਹੀਂ ਰਹਿੰਦਾ ਕਿਤੇ ਖੜ੍ਹਨ ਨੂੰ, ਸਮਝ ਲੱਗ ਗਈ। ਤੇ ਬਾਕੀ ਜੇ ਸੁਨੇਹਾ ਲਾ ਦਈਏ ਪਿੰਡ ਤੇ ਭਾਵੇਂ ਸਾਰੇ ਸਾਰਾ ਪਿੰਡ ਆ ਆ ਜਾਊਗਾ। ਸਾਰੇ ਪਿੰਡ ਨੇ ਤੁਰਿਆ ਰਿਆ ਕਰਕੇ ਜਿਹੜੇ ਜਿਹੜੇ ਬੰਦੇ ਨਹੀਂ ਆਏ, ਚਲੋ ਜਿਹੇ ਬੰਦੀਆਂ ਨਹੀਂ ਆਈਆਂ ਉਹਨਾਂ ਦਾ ਸਾਡੇ ਤੇ ਕੋਈ ਬੋਝ ਨਹੀਂਗਾ। ਮੋਰਚਾ ਜਿੱਤ ਕੇ ਜਾਵਾਂਗੇ। ਜਿਹੜੇ ਹੁਣ ਵਾਲੇ ਆਗੂ ਹੈ ਸਾਡੇ, ਇੱਕ ਨੰਬਰ ਦੇ ਆਗੂ ਹੈ ਜਿਹੜੇ ਮੂਹਰੇ ਹੈ ਤੇ ਸੂਝੇ ਪੂਰੇ ਆ, ਤੇ ਅਸੀਂ ਮੋਰਚਾ ਉਹਨਾਂ ਦੇ ਇਕੱਠ, ਹਾਂ, ਆਪੋ ਆਪਣੇ ਤਰੀਕੇ ਨਾਲ ਇਕੱਠ ਕਰਨਾ।
ਲੱਗ ਰਿਹਾ ਆਪੋ ਆਪਣੇ ਤਰੀਕੇ ਨਾਲ ਇਕੱਠ ਕਰਨ ਦੀ ਸਮਰੱਥ।
ਜਿੱਦੇ ਇਕੱਠ ਕਰਨਾ, ਜਿਵੇਂ ਹੁਣ ਰੇਲਾਂ ਰੋਕਣੀਆਂ ਸੀ, ਉਹਦੇ ਬੁੜੀਆਂ ਗਈਆਂ, ਜਿੱਦੇ ਬੁੜੀਆਂ ਹੁਣ ਉਹ ਵੀ ਬੁੜੀਆਂ ਚਾਰ ਚਾਰ ਬਹਾਵਾਂਗੇ, ਇੱਥੇ ਰੱਖਾਂਗੇ ਪੱਕੀਆਂ।
ਅਸੀਂ ਝੰਡੂ ਵਾਲੇ ਤੋਂ ਜੀ, ਕੁਲਬੀਰ ਸਿੰਘ ਮੇਰਾ ਨਾਂ ਹੈ।
ਹੂੰ। ਅੱਛਾ, ਕਦੋਂ ਤੋਂ ਉਰੇ ਰਹਿੰਦੇ ਹੋ? ਕਿਵੇਂ ਆਉਣਾ ਜਾਣਾ ਫਿਰ ਤੁਹਾਡਾ? ਸ਼ਿਫਟਾਂ 'ਚ ਰਹਿੰਦੇ ਹੋ, ਕਿਵੇਂ ਰਹਿੰਦੇ ਹੋ?
ਅਸੀਂ ਆਏ ਦਸ ਤਰੀਕ ਨੂੰ ਜੀ।
ਹੂੰ।
ਸਾਡੀ ਵੀਹ ਤਰੀਕ ਤੱਕ ਦੀ ਡਿਊਟੀ, ਸਾਡੇ ਪਿੰਡੋਂ ਦੀਆਂ ਡਿਊਟੀਆਂ ਲੱਗੀਆਂ। ਪੰਜ ਛੇ ਬੰਦੇ ਯਾਨੀ ਕਿ ਡਿਊਟੀ ਨਾਲ ਦਸ ਦਿਨਾਂ ਬਾਅਦ ਆਉਣੇ ਆ, ਦਸ ਦਿਨਾਂ ਬਾਅਦ ਫਿਰ ਬੰਦੇ ਬਦਲ ਜਾਣੇ ਆ।
ਹੂੰ। ਅੱਛਾ, ਹੁਣ ਟਰਾਲੀ ਦੇ ਵਿੱਚ ਤੁਸੀਂ ਕਿਵੇਂ, ਕੀ ਕੁਛ ਫਿਰ ਸਹੂਲਤ ਰੱਖੀ ਹੈ ਰਹਿਣ ਦੀ ਉੱਥੇ?
ਟਰਾਲੀ ਦੇ ਵਿੱਚ ਜਿਹੜੀ ਹੁਣ ਸਾਡੀ ਸ਼ਿਫਟ ਵਾਲੇ ਬੰਦੇ ਆਉਣਗੇ, ਉਹ ਏ ਸੀ ਲੈ ਕੇ ਆਉਣਗੇ।
ਹੂੰ।
ਬਾਕੀ ਉਹ ਸਾਰਾ ਕੁਛ ਤਿਆਰ ਹੀ ਹੈ ਅਤੇ ਏ ਸੀ ਲਾ ਕੇ ਉਹਦੇ ਬਾਅਦ ਗਰਮੀ ਦੇ ਵਿੱਚ ਤਾਂ ਫਿਰ ਏ ਸੀ ਤੋਂ ਬਿਨਾਂ ਰਿਹਾ ਨਹੀਂ ਜਾਣਾ ਗਰਮੀ 'ਚ ਤਾਂ ਫਿਰ।
ਹੂੰ।
ਰਾਸ਼ਨ ਛੇ ਮਹੀਨਿਆਂ ਦਾ ਪਿਆ
ਹਾਂ, ਫਿਰ ਰਾਸ਼ਨ ਵੀ ਸਾਡੇ ਕੋਲ ਛੇ ਮਹੀਨਿਆਂ ਦਾ ਹੈਗਾ। ਐਲ ਸੀ ਡੀ ਲੱਗੀ ਹੈ, ਫਰਿੱਜ
ਫਰਿੱਜ ਫਰੁੱਜ ਰੱਖ ਰੱਖਿਆ?
ਹੈਂ।
ਲੱਗੀ ਹੈ ਵਿੱਚ, ਪਾਣੀ ਠੰਡਾ ਪੀਣ ਨੂੰ ਹੈਗਾ, ਟੀ ਵੀ ਵੇਖਣ ਨੂੰ ਹੈਗਾ।
ਹੂੰ। ਅੱਛਾ, ਹੁਣ ਬਿਜਲੀ ਬਿਜਲੀ ਦਾ ਇੰਤਜ਼ਾਮ ਕਿੱਥੋਂ ਹੁੰਦਾ ਫਿਰ ਇਹ?
ਬਿਜਲੀ ਦਾ ਟਰਾਂਸਫਾਰਮ ਤੋਂ ਲਾਈਆਂ ਤਾਰਾਂ ਜੀ,
ਹੂੰ।
ਸਾਡੇ ਕੋਲੇ ਕੇਬਲਾਂ ਆਪਦੀਆਂ ਜੀ, ਡੇਲੀ
ਹੂੰ।
ਕੇਬਲਾਂ ਆਪਦੀਆਂ ਹੈਗੀਆਂ।
ਵੇਲੇ ਦੀਆਂ ਕੇਬਲਾਂ ਕੂਲਾਂ ਆਪਦੀਆਂ ਬਣਾਈਆਂ ਹੋਈਆਂ ਸਾਰਾ
ਕੋਈ ਰਹਿਣ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ, ਕੋਈ ਦਿੱਕਤ ਨਹੀਂ ਆਉਂਦੀ।
ਨਾ ਭੋਰਾ ਵੀ ਨਹੀਂ ਆਉਂਦੀ। ਹਾਂ, ਲੈਟਰੀਆਂ ਪਟਾਲਕਾਂ ਉਹ ਵੀ ਬਣੀ ਜਾਂਦੀਆਂ ਲੈਟਰੀਆਂ। ਲੈਟਰੀ ਦਾ ਅਸੀਂ ਐਂ ਭਾਈਚਾਰੇ ਦਾ ਵੀ ਆਹ ਕਣਕ ਨਾ ਖਰਾਬ ਹੋਵੇ ਤੇ ਉਹ ਲੈਟਰੀਆਂ ਉਹ ਅਸੀਂ ਇੱਕ ਤਾਂ ਬਣਾ ਲਈ, ਇੱਕ ਬਣਾਈ ਜਾਂਦੇ, ਇੱਕ ਸ਼ੀਟ ਵਾਲੀ, ਇੱਕ ਦੂਜੀ ਹੈ। ਜਿਹਦੇ ਸ਼ੀ ਜਿਹਨੂੰ ਜਿਹਤੋਂ ਨਹੀਂ ਬੈਠੀਦਾ ਉਹ ਸ਼ੀਟ ਵਾਲੀ ਤੇ ਬਹਿ ਜੂ, ਦੂਜੀ ਤੇ ਬਹਿ ਜੂ।